ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸਵਾਗਤ ਆ ਆਪਣੀ ਨਵੀਂ ਵੀਡੀਓ 'ਚ। ਤੇ ਅੱਜ ਆਪਾਂ ਆਏ ਆ ਜੀ ਮੋਟਰ ਤੇ ਤੇ ਵਾਹੁਣ, ਤੇ ਆਪਣੇ ਸੱਟ ਲੱਗ ਗਈ ਸੀਗੀ, ਤੇ ਤਾਂ ਕਰਕੇ ਆਪਣੇ ਯਾਰ ਬੇਲੀ ਆਏ ਹੋਏ ਨੇ ਅੱਜ, ਮਿਲਾਉਂਦੇ ਆ ਤੁਹਾਨੂੰ ਉਹਨਾਂ ਨਾਲ। ਹਾਂ ਬਈ, ਕਿਵੇਂ ਆ? ਠੀਕ ਆ?
ਵਧੀਆ ਵਧੀਆ।
ਖਿੱਚ ਦੋ ਕੰਮ ਕੇਰਾਂ।
ਚਲੋ ਜੀ।
ਪਹਿਲਾਂ ਲੇਟ ਬਹੁਤ ਹੋ ਗਏ। ਯਾਰ ਉਹ ਪਵਾ ਦੇ ਇਹਦੇ ਨਾਲ। ਆ ਜਾ, ਆ ਵੀ ਖੋਲ ਲਾ। ਆਹ ਬੰਦੇ ਨੂੰ ਤਾਂ ਤੁਸੀਂ ਜਾਣਦੇ ਹੀ ਹੋ। ਤੇ ਆਹ ਆਪਣਾ ਯਾਰ ਗੱਗੀ। ਤੇ ਆਹ ਤਵੀਆਂ ਆਪਾਂ ਪਿੰਡੋਂ ਲੈ ਕੇ ਆਏ ਆ। ਤੇ ਆਹ ਆਪਣੇ ਗੱਗੀ ਵਾਲਾ ਟਰੈਕਟਰ।
ਇਹਦਾ ਉੱਤੇ ਬਹਿ ਗਈ ਤਾਂ ਕਰਕੇ।
ਆਹ ਤਵੀਆਂ ਨੇ ਬੜੀ ਘੀਸੀ ਕਰਾਈ ਅੱਜ। ਕਿਉਂ ਜੀ ਨੇ?
ਹੈਂ?
ਮੈਂ ਕਿਹਾ ਇਹਨਾਂ ਨੇ ਬੜੀ ਘੀਸੀ ਕਰਾਈ ਅੱਜ।
ਹੋਰ।
ਘੰਟਾ ਖਰਾਬ ਕਰਾਤਾ ਅੱਜ। ਇੱਕ ਜਿੰਦੇ ਨੇ ਸਾਡਾ ਘੰਟਾ ਖਰਾਬ ਕਰਾਤਾ।
ਖੜ ਜਾ।
ਚੱਕ ਦੇ, ਇਹਦਾ ਹੌਲਾ ਹੀ ਆ। ਜਿੰਮ ਲਾਉਂਦਾ ਰਿਹਾ ਮੁੰਡਾ। ਪੈਨ ਜੀ, ਪੈਨਾਂ ਸਾਂਭ ਲਿਓ ਇਹਦੀਆਂ, ਇਹਦੀ ਕੱਢ ਕੇ।
ਪੈਨ ਨਹੀਂ ਹੈਗੀ।
ਕਿਹਦੀ?
ਉਹ ਹੈਗੀ।
ਹੋਊਗੀ। ਉਹ ਗੁੱਲਾ ਉਹਦਾ ਕੱਢ ਕੇ ਬਾਅਦ 'ਚ ਨਾਲ ਹੀ ਪਾ ਦੀਂ ਉਹਦਾ।
ਉਹ ਗੁੱਲਾ ਉੱਧਰ ਹੀ ਰੱਖ ਲੈ।
ਕਿੱਧਰ ਆ?
ਉਹਦਾ ਗੁੱਲੇ ਕੋਲ ਪੈਨ ਨਹੀਂ ਹੈਗੀ।
ਚੱਲ ਇੱਧਰ ਰੱਖ ਲਾਂਦੇ ਆ।
ਚੱਲ
ਇਹਨੂੰ ਦੱਬ ਦੇਖ, ਇਹਦੇ ਪੰਜਵੀਂ ਪਾ, ਇਹਦੇ ਵੀ ਪੰਜਵੀਂ ਛੇਵੀਂ ਚ ਪਾ ਲਾ।
ਚੱਲ।
ਝਟਕੇ ਜੇ ਮਾਰ ਕੇ ਖਿੱਚ। ਮਾੜੀ ਲੈਫਟ ਨਾਲ ਚੱਕ ਚੱਕ ਕੇ ਥੱਲੇ, ਉੱਪਰ ਥੱਲੇ ਕਰੀ ਚੱਲ।
ਨਹੀਂ, ਲੈਫਟ ਚੱਕ।
ਚੱਲ, ਖੁੱਲ ਗਈਆਂ। ਉਹ ਤੇਲ ਲਾਇਆ ਜੀ, ਹੁਣ ਫਰਕ ਪੈ ਗਿਆ।
ਤਿੰਨ, ਚਾਰ।
ਇਹਦੇ ਚੌਥੀ ਚ ਪਊ ਬੰਦਾ।
ਚੌਥੀ ਚ ਪਾਊ।
ਚੱਲ।
ਚੌਥੀ ਚ ਪਾਇਆ।
ਓਏ, ਮੇਰੀ ਗੱਲ ਤਾਂ ਸੁਣ। ਮਾੜਾ ਜਿਹਾ ਸਿੱਧਾ ਗੇੜਾ ਲਾ ਕੇ ਦੇਖ। ਹੈਂ? ਲੱਗਦੀਆਂ ਤਵੀਆਂ ਤਾਂ ਪੂਰੀਆਂ।
ਨਹੀਂ।
ਹੈਂ? ਪਹਿਲਾ ਗੇੜਾ ਯਾਰ, ਬਹੁਤ ਲੱਗਦੀਆਂ ਨੇ। ਵੱਢਣੀਆਂ ਨੇ ਆਪਾਂ, ਪਰਾਲੀ ਵੱਢਣੀ ਆ।
ਇੱਕ ਵੱਧ ਪਾਊ ਨਾ।
ਕੀ ਇੱਕ ਹੋਰ ਖੋਲਣੀ ਆ?
ਲੱਗਦੀਆਂ।
ਇੱਕ ਬਣਾ ਦੇ।
ਮੈਂ ਕਹਿੰਦਾ ਯਾਰ ਬਹੁਤ ਆ। ਕਿਆ ਗੱਗੀ, ਇੱਕ ਹੋਰ ਖੋਲੋ।
ਹਾਂਜੀ। ਚੱਲ।
ਇਹ ਕਹਿੰਦੇ ਇੱਕ ਹੋਰ ਖੋਲਣੀ ਆ। ਉਹ ਸਾਲਿਓ ਟੋਏ ਥੋੜੀ ਪਾਉਣੇ ਆ।
ਚੱਲ।
ਚੱਲ ਦੇਖ।
ਚੱਲ ਚੱਲ। ਪੈ ਗਈ ਆ ਤਾਂ।
ਓਏ ਇਹ ਤਾਂ ਪੈ ਜੂ ਆਪੀ। ਸਿੱਧਾ ਗੇੜਾ ਲਾ ਸਿੱਧਾ।
ਹੈ, ਦੇਖ ਲਿਓ ਇੱਕ ਵਾਰ, ਜੇ ਹੋਰ ਬਣਾਉਣੀ ਆ ਕਰ ਦਵਾਂਗੇ। ਹੋਰ ਅੱਛਾ, ਤੇ ਥੈਲੇ ਵੀ ਰੱਖਣੇ ਆ।
ਉਹ ਬਾਅਦ ਚ ਦੇਖਾਂਗੇ, ਪਹਿਲਾਂ ਲਾ ਗੇੜਾ ਇੱਕ। ਮੈਂ ਕਹਿੰਦਾ ਯਾਰ ਘਟਾ ਲਾ। ਓਏ ਬੱਟ ਤੋਰੀ ਰੋਕ ਲਾ। ਹਾਂਜੀ, ਲਓ ਜੀ, ਚਲਾ ਤੇ ਦੋਨੇ। ਆ ਆਪਣੇ ਵਾਲਾ ਇੱਧਰ ਚਲਾ ਰਿਹਾ ਚੀਨਾ ਤੇ ਉੱਧਰ ਵਾਲਾ ਚਲਾ ਰਿਹਾ। ਉਹ ਤਵੀਆਂ ਬਹੁਤ ਲਾਦੀਆਂ ਨੇ ਆਪਣੇ ਵਾਲੇ ਤੇ ਬੋਰੀਆਂ ਧਰੀਆਂ ਨੇ ਹੁਣ। ਹੁਣ ਤਾਂ ਬਹੁਤ ਲੱਗਣ ਲੱਗ ਗਈਆਂ। ਆਹ ਤਾਂ ਬਹੁਤ ਲਾ ਆਹ ਪਾਉਂਦੀਆਂ ਨੇ ਟੋਏ।
ਨਵੇਂ ਜੇ ਗੱਲਾਂ ਕਰਦੇ ਨੇ ਕੱਟ ਜੇ ਲਾ ਕੇ ਤਲਕ ਦਿਖਾ ਕੇ, ਪਿਆਰ ਨਹੀਂ ਉਹ ਭੁੱਲੀਏ, ਫਿਰਦੇ ਨੂੰ ਤੱਕੀ ਵਾਲੀਆਂ ਪਾ ਕੇ।
ਤੇ ਇਹਨੂੰ ਕਿਹਾ ਸੀ, ਮੈਂ ਕਿਹਾ ਇੱਕ ਨੰਬਰ ਘਟਾ ਲਾ, ਕਹਿੰਦਾ ਨਾ, ਕਹਿੰਦਾ ਸਾਲਾ ਬੜਕ ਮਰਵਾਉਣੀ ਆ। ਆ ਬੜਕ ਨਹੀਂ ਮਾਰਦਾ ਟਰੈਕਟਰ। ਹਾਂਜੀ, ਗਰਦ ਖਾਲੀ ਪਈ ਆ ਝੋਟਿਆਂ ਨੇ। ਨੀਲਾ ਘੋੜਾ ਤੇ ਲਾਲ ਘੋੜਾ ਅੱਜ ਦੋਨੇ ਇਕੱਠੇ ਹੋ ਗਏ। ਪਿਛਲੇ ਸਾਲ ਜਦ ਪਰਾਲੀ ਚੱਕਦੇ ਸੀ ਉਦੋਂ ਇਕੱਠੇ ਹੋਏ ਸੀਗੇ, ਤੇ ਉਸ ਤੋਂ ਬਾਅਦ ਅੱਜ ਇਕੱਠੇ ਹੋਏ ਆ ਫਿਰ।
ਰੋਲੀ ਜਾਂਦੇ ਆ ਤਿੱਖੇ ਪੈਰਾਂ ਵਿੱਚ ਚੱਕ ਚੱਕ ਕਰੇ ਨਹੀਂ ਜਿਹੜੇ ਸਿਰਾਂ ਤੇ ਜੋ ਮਿੱਟੀ ਚ ਮਧੋਨੀ ਜਾਂਦੇ ਆ, ਹੱਥ ਤੂੰਬੀ ਦੂਜਾ ਸਾਜ ਲੱਗਾ ਰੱਬ ਨਾਲ।
ਆ ਦੂਜਾ ਕਹਿੰਦੇ ਮਸਾਂ ਦਿਖਦਾ ਵਾ। ਪਹਿਲਾਂ ਪਤੰਦਰਾਂ ਨੇ ਅੱਡ ਅੱਡ ਰੈਹਲਾਂ ਬਗਲ ਲੀਆਂ। ਮੈਂ ਕਿਹਾ ਤੁਸੀਂ ਇੱਕ ਦੂਜੇ ਦੇ ਮਗਰ ਹੋ ਲੋ, ਅੱਡ ਅੱਡ ਰੈਹਲਾਂ ਬਗਲੀ ਜਾਂਦੇ ਹੋ। ਇਹਨੇ ਆਪਦੀ ਬਗਲ ਲਈ, ਉਹਨੇ ਆਪਦੀ ਬਗਲ ਲਈ।
ਇਹਨਾਂ ਨੇ ਸਲੈਂਸਰ ਲਾਤਾ ਅੱਗੇ, ਕਹਿੰਦੇ ਸਲੈਂਸਰ ਜ਼ਿਆਦਾ ਪਰਾਲੀ ਢੋਂਦੇ ਸੀਗੇ ਤੇ ਇਹਦਾ ਸਲੈਂਸਰ ਟੁੱਟ ਗਿਆ। ਇਹ ਚੋਬਰਾਂ ਨੇ ਸਲੈਂਸਰ ਲਿਆਂਦਾ ਦੇਸੀ। ਇਹ ਕਹਿੰਦੇ ਰੀਜਨਲ ਆ, ਮੈਂ ਕਿਹਾ ਰੀਜਨਲ ਨਹੀਂ ਹੈਗਾ, ਮਤਲਬ ਇਹ ਟੇਢਾ ਚੱਲਦਾ। ਕਹਿੰਦਾ ਨਹੀਂ, ਮੰਨੇ ਨਹੀਂ ਉਹ। ਇਹਦੀ ਆਵਾਜ਼ ਦਾ ਹੁਣ ਫਰਕ ਦੇਖ ਲਓ, ਤੁਹਾਨੂੰ ਆਪ ਹੀ ਸਮਝ ਆਉਂਦਾ ਹੋਊਗਾ ਨਾ। ਤੇ ਆਪਣੇ ਵਾਲੇ ਦਾ ਫਰਾਟਾ ਉੱਕਣੀ ਆ ਤੇ ਦੋਨੇ ਦੂਏ ਗੇਅਰ 'ਚ ਚੱਲਦੇ ਆ। ਤਵੀਆਂ 6 ਆਪਣੇ ਵਾਲੀਆਂ ਹੈਗੀਆਂ ਨੇ 6 ਨੰਬਰ 'ਚ ਚੱਲਦੀਆਂ, ਇਹ ਚੱਲਦੀਆਂ ਨੇ 4 ਨੰਬਰ 'ਚ। ਇਹ ਤਵੀਆਂ ਦਾ ਫਰਕ ਆ, ਇਹ ਤਵੀਆਂ ਨਵੀਆਂ ਨੇ, ਆਪਣੇ ਵਾਲੀ ਟੈਕਨੋਲੋਜੀ ਪੁਰਾਣੀ ਆ। ਤੇ ਇਹ ਆ ਮਤਲਬ ਵੀ ਆਪਣੇ ਆਹ ਉਹ ਬੋਰੀਆਂ ਰੱਖ ਕੇ ਚਲਾਉਣੀਆਂ ਪੈਂਦੀਆਂ ਨੇ। ਆਹ ਸਾਈਡ ਕੱਟ ਲੱਗਦੀ ਆ ਇੱਕ, ਉਹ ਮਗਰ ਜਿਹੜਾ ਹਿੱਸਾ ਲਾਇਆ ਹੋਇਆ ਵਾ ਟਰੈਕਟਰ ਵਾਲਾ ਵਾ, ਟਾਇਰ ਲੱਗੇ ਨਾ, ਵਜਨ ਬਾਹਲਾ ਹੋਇਆ ਮਗਰ, ਉਹ ਮਗਰ ਖਿੱਚ ਲਾਂਦਾ ਵਜਨ ਸਾਰਾ। ਟਰੈਕਟਰ ਬਾਈ ਕੋਈ ਮਾੜਾ ਚੰਗਾ ਨਹੀਂ ਹੁੰਦਾ ਨਾ, ਆਪਣੇ ਵਰਤਣ ਦੇ ਹਿਸਾਬ ਨਾਲ ਆ। ਹੁਣ ਆਪਾਂ ਇਹ ਤੋਂ ਹੀ ਕੰਮ ਕਿੰਨਾ ਲਈ ਜਾਂਦੇ ਹਾਂ ਨਾ, ਜੇ ਆਪਾਂ ਹੁਣ ਇਹਨੂੰ ਮਾੜਾ ਜਾਂ ਇਹਨੂੰ ਮਾੜਾ ਕਹੀ ਜਾਈਏ, ਉਹਦਾ ਕੀ ਫਾਇਦਾ ਵਾ? ਆਪਾਂ ਇਹਦੇ ਸਿਰ ਤੇ ਆਪਣਾ ਘਰ ਚੱਲਦਾ ਵਾ। ਹੁਣ ਇੱਕ ਦੂਜੇ ਦੇ ਮਗਰ ਹੋਏ ਨੇ। ਉਹ ਮਗਰਲਾ ਕਹਿੰਦਾ ਮੂਹਰੇ ਕਹਿੰਦਾ ਮਿੱਟੀ ਬਾਹਲੀ ਉੜਦੀ ਆ, ਕਹਿੰਦਾ ਤਾਂ ਕਰਕੇ ਕਹਿੰਦਾ ਮੈਂ ਦੂਜੀ ਰੈਲ 'ਚ ਰਹਿਣਾ ਵਾ। ਤਾਂ ਇੱਥੇ ਟਟੀਰੀ ਆ ਗਈ, ਉਹ ਆਪਾਂ ਛੱਡਤੀ ਵੱਟ ਉੱਥੋਂ। ਮਗਰਲਾ ਕਹਿੰਦਾ ਇਹਦੇ ਨਾਲ ਰਲਦਾ ਨਹੀਂ। ਮੈਂ ਕਿਹਾ ਰੇਸ ਤਾਂ ਦੇ, ਰਲੂ ਆਪੀ। ਇਹ ਖਿੱਚ ਕੇ ਰੱਖਦਾ, ਉਹ ਢਿੱਲਾ ਰੱਖਦਾ ਜੀ ਮਗਰ। ਲਾਣੇਦਾਰ ਆ ਗਿਆ ਪਾਣੀ ਲੈ ਕੇ। ਮਿੱਟੀ ਪੈਂਦੀ ਹੈ, ਮਿੱਟੀ। ਹਾਂਜੀ, ਤੇ ਆਪਣਾ ਪਲਾਨ ਹੋ ਗਿਆ ਚੇਂਜ, ਲੇਟ ਆਪਾਂ ਹੋ ਗਏ ਥੋੜ੍ਹਾ ਜਿਹਾ ਨਾ ਵੱਧ, ਤਾਂ ਕਰਕੇ ਆਪਾਂ ਹੁਣ ਇਹਨੂੰ ਆਪਾਂ ਕੇਰਾਂ ਕਰਨਾ ਤੇ ਇਹਦੇ ਆਪਾਂ ਆਹ ਗੇੜੇ ਜਿਹੜੇ ਬੰਨੇ ਰਹਿੰਦੇ ਆ ਨਾ, ਇਹ ਵਾਲੇ ਆਪਾਂ ਲਾ ਆਣੇ ਨੇ ਹੁਣ। ਉਹ ਮਤਲਬ ਗਿਆ ਗੱਗੀ, ਆਹ ਦੂਜਾ ਗੇੜਾ ਲੱਗ ਗਿਆ, ਉੱਧਰ ਦੋ ਗੇੜੇ ਲਾਉਣੇ, ਉੱਧਰ ਹੁਣ ਗੱਗੀ ਲਾਸਟ ਆ ਜਾਊਗਾ।
ਉਹ ਜਾਂਦਾ ਉੱਥੋਂ ਘੁੰਮ ਕੇ ਉਹ ਲਾਸਟ ਗੇੜਾ ਲਿਆਊਗਾ, ਇਹ ਇੱਧਰੋਂ ਲਾ ਕੇ ਨਿਕਲ ਜੂਗਾ ਤੇ ਫਿਰ ਉਹ ਇੱਥੇ ਆ ਕੇ ਆਹ ਗੇੜਾ ਲਾ ਦੂਗਾ। ਤੇ ਉਹ ਆਪਣਾ ਪਰਲਾ ਖੱਤਾ ਪਾਉਣਾ, ਉਹਨੂੰ ਲੰਬੇ ਲੋਟ ਕੱਢ ਦਿੰਦੇ ਆ ਉਹ, ਕਿਉਂਕਿ ਉਹ ਪਤਲਾ ਵਾ ਨਾ, ਲੰਬਾਈ 'ਚ ਜ਼ਿਆਦੇ ਆ ਉਹ। ਤੇ ਉਹਦੇ ਵੱਟਾਂ ਵਾਹ ਕੇ ਲੰਬੇ ਕੱਢ ਕੇ ਫਿਰ ਉਹ ਜਿਹੜੇ ਉਧਰ ਪਾਈਪਾਂ ਵਾਲੀ ਮੋਟਰ ਆ ਉਧਰ ਪਰਲੇ ਪਾਸੇ, ਉਹਦੇ ਫਿਰ ਦੋ ਘੇਰੇ ਨੇ, ਉਹ ਟਾਈਮ ਬਹੁਤ ਲਾ ਜਾਣਾ ਵਾ, ਫਿਰ ਪਿੰਡ ਆ ਹਜੇ ਕੀਲਾ। ਤੇ ਤਾਂ ਕਰਕੇ ਹੁਣ ਇਹਨੂੰ ਇੱਕ ਪਰਸੋਂ ਨੂੰ ਮੀਂਹ ਦੱਸਿਆ ਹੋਇਆ ਵਾ, ਉਹਦੇ ਕਰਕੇ ਆਪਾਂ ਹਜੇ ਇਹਨੂੰ ਰੋਕਤਾ ਕੰਮ ਦੋਹਰ ਵਾਲਾ। ਇਹਨੂੰ ਹੁਣ ਕੇਰਾ ਕਰਕੇ ਆਹ ਜਿਹੜਾ ਕਿ ਆ ਮੰਨ ਲਾ ਗੇੜੇ ਲਾ ਕੇ ਨਿਬੇੜ ਕੇ ਫਿਰ ਉਹ ਪਰਲੇ 'ਚ ਲਾਉਂਦੇ ਆ, ਫਿਰ ਲਿਆਉਂਦੇ ਆ ਮੁੰਡਿਆਂ ਖਾਤਰ ਠੰਡੇ ਠੁੰਡੇ। ਚਲਾ ਦੀਆਂ ਮੁੰਡੇ ਨੇ ਨੀਲੀਆਂ ਲਾਈਟਾਂ। ਉਹ ਤਵੀਆਂ ਬਾਹਲੀਆਂ ਜ਼ਿਆਦਾ ਸੈੱਟ ਨੇ, ਬਾਹਲੀਆਂ ਘੈਂਟ ਤਵੀਆਂ ਨੇ ਹਨਾ। ਤੇ ਉਹ ਦੂਹਰ ਦੇ ਵਿੱਚ ਤਾਂ ਮੰਨ ਲਾ ਵੀ ਟੋਏ ਹੀ ਪਾਉਂਦੇ ਜਾਂਦੀਆਂ ਨੇ ਵੀ, ਮੰਨ ਲਾ ਮੇਰੇ ਹਿਸਾਬ ਨਾਲ ਫੁੱਟ ਫੁੱਟ ਟੋਆ ਪਾਉਂਦੀ ਆ ਉਹ। ਇਹਨੂੰ ਵੱਟ ਨੂੰ ਮੈਂ ਕਿਹਾ ਵੀ ਲੋਡ ਜਿਹਾ ਲੈਂਦਾ ਵੀ ਕਾਹਨੂੰ ਆ ਨਾ ਪਹਿਲਾਂ ਕਿ ਨਾ, ਕਹਿੰਦਾ ਲਾਟ ਕਢਾਉਣੀ ਆ ਲਾਟ, ਕਹਿੰਦਾ ਟਮਾਟਰੀ ਵਰਗੀ ਲਾਟ ਕਢਾਊਂਗਾ। ਆ ਚੱਕ ਦੇ ਫਿਰ ਕੰਮ। ਆ ਹੁਣ ਰੇਸ ਜੀ ਘਟਾਤੀ ਇਹ ਗਾਣੇ ਲਾਉਣ ਕਰਕੇ, ਪਹਿਲਾਂ ਦੱਬੀ ਜਾਂਦਾ ਸੀਗਾ। ਆਪਣੇ ਵਾਲੀਆਂ ਲਾਈਟਾਂ ਮਗਰਾੜ ਵਾਲੀਆਂ ਖਰਾਬ ਹੋਈਆਂ ਨੇ ਤੇ ਥੋੜ੍ਹਾ ਆਹ ਸੱਟ ਲੱਗਣ ਕਰਕੇ ਸੀਗਾ ਕੰਮ ਕਰਾਉਣ ਦਾ ਪਹਿਲਾਂ, ਸੱਟ ਲੱਗਣ ਕਰਕੇ ਥੋੜ੍ਹਾ ਜਿਹਾ ਹੋਇਆ ਨਹੀਂ ਹੈਗਾ। ਇਹਨੂੰ ਕਹਿੰਦੇ ਆ ਡਰਾਈਵਰੀ, ਫੜ ਕੇ ਖਿੱਚ ਲਾ ਹੁਣ, ਲੈ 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 ਟੱਟੂ ਜੰਪ ਮਾਰਦਾ ਭੈਣ ਦੀ, ਇਹਦੇ ਨਾੜੀ ਨਹੀਂ ਹੈਗੇ ਜੀ, ਕੁੜੀ ਚੋਦ ਦਾ ਨਿਕਲ ਕੇ ਡਿੱਪਿਆ।
ਆ ਚੱਲ ਇੱਧਰ ਲਾ
ਆ ਕਹਿੰਦਾ ਮੈਂ ਤਾਂ ਟਾਇਰ ਹੀ ਜਾਂਦਾ ਦੇਖਿਆ,
ਹੋਰ ਕੀ, ਮੈਂ ਤਾਂ ਸਾਈਡ ਤੋਂ ਟਾਇਰ ਜਾਂਦਾ ਹੀ ਦੇਖਿਆ।
ਕੁੜੀ ਚੋਦ ਦਵੱਲੀ ਆਉਂਦੀ ਸੀਗੇ, ਉਹ ਤੇ ਮੋਟਰ ਤੇ ਖੜਾ ਸੀਗਾ। ਮੈਂ ਕਿਹਾ ਜਦ ਹੋਇਆ ਖੜਖੜ ਇਹਨੇ ਹਾਕ ਮਾਰੀ ਇਹਨੂੰ, ਮੈਂ ਕਿਹਾ ਲੈ ਵੀ ਹੋ ਗਿਆ।
ਬਸ ਪਾਈ ਹੋਈ ਆ ਉੱਧਰ। ਉਹਦੇ ਵੀ ਦੋ, ਉਹਦੇ 'ਚ ਵੀ ਦੋ ਨਟ ਹੀ ਆ ਇੱਧਰਲੇ 'ਚ।
ਆਹ ਲੈ ਇੱਕ ਨਟ ਹੋਰ ਹੈਗਾ ਵਾ ਕੀ ਚ, ਉਹਨੂੰ ਟਾਈਟ ਕਰ ਦੇ ਹੱਥ ਨਾਲ।
ਓਏ ਆ ਢਿੱਲਾ ਨਟ ਜਾਣ ਕਿ ਊਂ ਸੂ ਢਿੱਲਾ, ਕੋਈ ਨੀ, ਕੁਛ ਨੀ ਹੁੰਦਾ, ਚੜ ਗਈ।
ਕਿਹੜਾ ਗੋਟੀ ਉਹ ਚਾੜ ਦੇ,
ਆਪਣਾ ਕੰਮ ਸਾਰ ਦੇਣਾ ਇਹਨੇ।
ਕੰਮ ਲੈਣਾ ਹੁਣ ਆਪਾਂ, ਰਾਤ ਨੂੰ ਐਵੇਂ ਟੱਕਰਾਂ ਨਹੀਂ ਮਾਰਨੀਆਂ। ਸੱਤਿਆ ਕੰਮ ਔਖਾ। ਆ ਲੈ ਫੜ, ਆ ਦੇ
ਆਮੋ ਸਾਹਮਣੇ ਪਾ ਦੇਣੇ ਆ।
ਆਹੋ ਸੱਤਿਆ ਕੰਮ ਔਖਾ ਹੈ।
ਆ ਚੱਕੀ ਮਾੜਾ ਜਿਹਾ ਟਾਇਰ ਫੜ ਜਾ,
ਆ ਦੇ ਝਰੀਟਾਂ ਪਾਉਂਦਾ ਹੀ ਆਇਆ ਕਹਿੰਦਾ ਮੁੰਡਾ। ਇਹ ਸਾਲਾ ਕਹਿੰਦਾ ਮੈਂ ਤਾਂ ਟਾਇਰ ਭੱਜਿਆ ਜਾਂਦਾ ਹੀ ਦੇਖਿਆ ਵਾ, ਕਹਿੰਦਾ ਖੱਤੇ 'ਚ ਰੁੜਦਾ ਗਿਆ।
ਇਹਨੂੰ ਟਾਈਟ ਕਰ ਦਿਓ ਹੁਣ।
ਆ ਵੀ ਟਾਈਟ ਕਰਨ ਵਾਲੇ ਆ।
ਓਏ ਗੱਲ ਸੁਣ ਮੇਰੀ, ਓ ਹੁਣ ਲਾਇਆ ਤਾਂ ਹੋਇਆ ਹਿੱਸਾ, ਇੱਥੋਂ ਖੱਤਿਆਂ ਵਿੱਚ ਦੀ ਪਾ ਲੋ।
ਉਹ ਰਹਿਣ ਦੇ।
ਯਾਰ, ਉੱਥੇ ਤਾਂ ਜਾਣਾ ਮੈਂ ਸਾਹਮਣੇ। ਆਹ ਲਾਉਣ ਦੀ ਖੋਲਣ ਦੀ ਲੋੜ ਨਹੀਂ, ਆਈਂ ਲੈ ਚੱਲ ਬਸ।
ਉਹ ਕੀ ਲੋੜ ਆ ਯਾਰ ਖੱਤਿਆਂ ਦੀ? ਉਹੀ ਗਾਹਾਂ ਕਿਸੇ ਨੇ ਪਾਣੀ ਛੱਡਿਆ, ਚਾਬੀ ਹੋਰ ਹੈ ਨਹੀਂ ਓਏ।
ਇਹਨਾਂ ਹੁਣ।
ਆਹ ਦੇ ਪਈਆਂ ਚਾਬੀ, ਉਹ ਟਰੈਕਟਰ ਚੋਂ ਦੂਏ ਚੋਂ ਕੱਢ, ਟੂਲ ਚੋਂ। ਇਹ ਚ ਚਾਬੀਆਂ ਤਾਂ ਸਪੇਅਰ ਰੱਖੀਆਂ ਹੀ ਆ ਚਾਬੀਆਂ। ਓਏ ਆ ਇਹਦੇ ਭਾਂਡੇ ਜਿਹੇ ਸਾਂਭ ਲਈ ਓਏ, ਪਿੰਨਾਂ ਇਹਦੀਆਂ ਮੁੜ ਕੇ ਖੋਤੀਆਂ ਭੈਣ ਦੀ, ਫੇਰ ਦੇਖੋਗੇ। ਕਹਿੰਦੇ ਮੁੰਡੇ ਫਿੱਟ ਕਰਦੇ ਆ ਹੁਣ ਇਹਨੂੰ। ਉਹ ਭਰਾਵਾ ਇਹਨੂੰ 19 ਨੰਬਰ ਲੱਗੂ ਯਾਰ, ਨਾ 19 ਦਾ ਇਹ, ਨਾ ਇਹਦਾ 16 17 ਦਾ ਜੀ ਨੇ। 20 ਨੰਬਰ ਲਿਆ, 20 ਨੰਬਰ ਦੀ ਚਾਬੀ ਪਈ ਆ ਇਹਦੇ ਵਿੱਚ। ਇੱਕ ਹੋਰ ਚੱਕ ਪਾਨਾ ਚੱਕ ਲਿਆ 19 ਨੰਬਰ ਵਾਲਾ, ਚਾਟਾ ਜਿਹਾ ਪਾਨਾ ਵਾ। ਖਿੱਚ ਖਿੱਚ ਮਾਰਦਾ ਰੇਸਾਂ। ਕਿੱਥੇ ਰੋਕਦੇ ਆ ਮੁੰਡੇ? ਮੈਂ ਹੱਥ ਮਾਰੀ ਜਾਂਦਾ ਸੀਗਾ ਵੀ ਰੋਕ ਲਾ, ਉਹ ਰੋਕ ਲਿਆ ਇੱਕ ਨੇ ਤਾਂ, ਦੂਜਾ ਨਹੀਂ ਰੋਕਦਾ। ਲੈ ਚੱਕਦਾ ਉਹਨੇ ਵੀ, ਉਹ ਕਹਿੰਦਾ ਵੀ ਹੁਣ ਗੇੜਾ ਪੂਰਾ ਕਰਕੇ ਆਊਗਾ।